ਸਿੱਧੂ ਮੂਸੇਵਾਲੇ ਦਾ ਹੈ ਜਨਮ ਦਿਨ ਤੇ ਅੱਜ ਉਸ ਦੇ ਨਾਮ ਦੇ ਕੇਕ ਬਣਨੇ ਹੋ ਗਏ ਨੇ ਸ਼ੁਰੂ। ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਮੌਕੇ ਅੱਜ ਕੇਕ ਵੱਡੀ ਗਿਣਤੀ ਦੇ ਵਿੱਚ ਬਣਨੇ ਵੀ ਸ਼ੁਰੂ ਹੋ ਗਏ ਨੇ ਤੇ ਮਾਤਾ ਕੋਲ ਪਹੁੰਚਣੇ ਵੀ ਸ਼ੁਰੂ ਹੋ ਗਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਸਿੱਧੂ ਨੂੰ ਚਾਹਣ ਵਾਲੇ ਨੇ ਜਿਹੜੇ ਲਗਾਤਾਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹਿਲਾਂ ਵੀ ਸਿੱਧੂ ਮੂਸੇਵਾਲਾ ਦੇ ਜਨਮ ਦਿਨ ਤੇ ਕੇਕ ਪਹੁੰਚਦੇ ਸੀ ਤਾਂ ਉਸੇ ਤਰ੍ਹਾਂ ਅੱਜ ਵੀ ਕੇਕ ਪਹੁੰਚਣਗੇ। ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ ਤੇ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਵੀ ਸਿੱਧੂ ਨੂੰ ਚਾਹਣ ਵਾਲੇ ਨੇ ਉਹ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਨਮ ਦਿਨ ਦੇ ਲਈ happy birthday justice for Sidhu Moosewala ਵੀ ਜ਼ਰੂਰ ਲਿਖ ਦਿਓ, ਕਿਉਂਕਿ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਪਰ ਉਸ ਦਾ ਜਨਮ ਦਿਨ ਅੱਜ ਵੀ ਉਸ ਦੇ ਚਾਹਣ ਵਾਲੇ ਮਨਾਉਣਗੇ। ਉੱਥੇ ਹੀ ਮਾਤਾ ਦੇ ਕੋਲ ਕੇਕ ਪਹੁੰਚਣੇ ਵੀ ਸ਼ੁਰੂ ਹੋ ਗਏ ਨੇ ਤੇ ਮਾਤਾ ਦੇ ਹੱਥ ਤੋਂ ਕੇਕ ਕਟਵਾਏ ਵੀ ਜਾ ਰਹੇ ਨੇ, ਜਿਸ ਦੇ ਉੱਪਰ ਸਿੱਧੂ ਮੂਸੇਵਾਲਾ ਹੈਪੀ ਬਰਥਡੇ ਲਿਖਿਆ ਹੈ। ਸਿੱਧੂ ਮੂਸੇਵਾਲਾ ਉਹ ਹੀਰਾ ਜਿਸ ਨੇ ਦੇਸ਼ਾਂ ਵਿਦੇਸ਼ਾਂ ਤੱਕ ਮਾਨਸਾ ਦੇ ਨਾਮ, ਮੂਸੇ ਦੇ ਨਾਂ ਦੀ ਧੱਕ ਪਾਈ ਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜਿਹੜੇ ਕੇਕ ਨੇ ਉਹ ਤਿਆਰ ਹੋਣੇ ਸ਼ੁਰੂ ਹੋ ਗਏ ਨੇ ਤੇ ਵੱਖ-ਵੱਖ ਬੇਕਰੀਜ਼ ਦੇ ਉੱਪਰ ਜਿਹੜੇ ਆ ਉਹ ਕੇਕ ਤਿਆਰ ਹੋ ਰਹੇ ਨੇ। ਸਭ ਤੋਂ ਵੱਧ ਆਰਡਰ ਦੀ ਗੱਲ ਕਰਦੇ ਹਾਂ ਤਾਂ ਮੋਹਨ ਬੇਕਰੀ ਦੇ ਉੱਪਰ ਇਹ ਕੇਕ ਤੁਹਾਨੂੰ ਮੌਜੂਦ ਮਿਲਣਗੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਗੱਲਬਾਤ ਵੀ ਕਰਦੇ ਆ ਇਹਨਾਂ ਦੇ ਨਾਲ ਕੀ ਕੁਝ ਹੈ ਸਾਰਾ ਮਸਲਾ।
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਅ, ਸੰਦੀਪ ਜੀ, ਅ, ਕਿੰਨੇ ਕੁ ਕੇਕ ਅੱਜ ਤਿਆਰ ਹੋਏ ਆ ਤੇ ਕਿੰਨੇ ਕੁ ਫੋਨ ਆ ਰਹੇ ਆ ਸਿੱਧੂ?
ਹਾਂਜੀ ਹਾਂ, ਹੁਣ ਤੱਕ ਮਤਲਬ ਇਹ ਤੇ ਪੰਦਰਾਂ ਵੀਹ ਕੇਕ ਜਾ ਚੁੱਕੇ ਨੇ ਇਸ ਟਾਈਮ।
ਅੱਛਾ।
ਤੇ ਜਿਵੇਂ ਅ, ਬਾਈ ਨੂੰ ਪਿਆਰ ਦਿੰਦੇ ਸੀ ਲੋਕ, ਮਤਲਬ ਅੱਜ ਵੀ ਅ, ਬਾਈ ਦਾ ਪਿਆਰ ਤੇ ਹੈ, ਮਤਲਬ ਲੋਕਾਂ ਨੂੰ ਖਿੱਚਦਾ ਆਪਦੇ ਗੜੀਆਂ ਜੀ।
ਅੱਛਾ।
ਤੇ ਬਾਕੀ ਸ਼ਾਮ ਤੱਕ ਹੋਰ ਵੀ ਆਰਡਰ ਆਉਣਗੇ, ਮਤਲਬ ਫੋਨ ਸਾਡੇ ਕੋਲੇ ਆ ਰਹੇ ਨੇਗੇ।
ਕਿੰਨੇ ਕੁ ਆਰਡਰ ਹੁਣ ਤੱਕ ਆ ਗਏ ਜਿਹੜੇ ਤੁਸੀਂ ਬੁੱਕ ਕਰੀ ਬੈਠੇ ਹੋ?
ਅਸੀਂ ਪੰਦਰਾਂ ਵੀਹ ਕੇਕ ਮਤਲਬ ਹਜੇ ਵੇਚ ਚੁੱਕੇ ਹਾਂਗੇ, ਮਤਲਬ ਜਿਹੜੇ ਲੈ ਕੇ ਗਏ ਫੈਨ ਉਹਨਾਂ ਨੇ ਮਤਲਬ ਜਾਂ ਪਿੰਡ ਜਾ ਕੇ ਕੱਟੇ ਹੋਣਗੇ ਜਾਂ ਆਪਦੇ ਘਰੇ ਕੱਟੇ ਹੋਣਗੇ, ਉਹ ਆਪਦੇ ਹੀ ਢੰਗ ਨਾਲ ਲੋਕ ਬਣਾ ਰਹੇ ਨੇ।
ਹੂੰ ਹੂੰ ਹਾਂ ਹਾਂ। ਅੱਛਾ।
ਲੋਕ ਕਹਿੰਦੇ ਆ ਕਿ ਵਧੀਆ ਕੇਕ ਬਣਾ ਕੇ ਦਿਓ, ਮਤਲਬ ਕਿ ਵੀ ਫੋਟੋ ਵਗੈਰਾ ਲਵਾਉਂਦੇ ਨੇਗੇ, ਜਿਵੇਂ ਆਹ ਲੱਗੀਆਂ ਹੋਈਆਂ ਨੇ ਫੋਟੋ, ਤੁਸੀਂ ਦੇਖ ਲਓ।
ਹਾਂ।
ਇਹ ਫੋਟੋਆਂ ਸਾਡੇ ਤੋਂ ਖਿੱਚੀਆਂ ਵੀ ਨਹੀਂ ਜਾਂਦੀਆਂ, ਨਾ ਵੀਡੀਓ ਇੰਨੀ ਬਣੇ ਕਿਉਂਕਿ ਇੰਨਾ ਸਮਾਂ ਨਹੀਂ ਹੁੰਦਾ।
ਹੂੰ ਅੱਛਾ।
ਤੇ ਬਾਕੀ ਸ਼ਾਮ ਤੱਕ ਮੇਰੇ ਖਿਆਲ ਆ ਵੀ ਹੋਰ ਵੀ ਕੇਕ ਸਾਡੇ ਕੋਲੋਂ ਜਾਣਗੇ।
ਆ ਤੁਹਾਡੇ ਕਾਊਂਟਰ ਵਾਲੇ ਦੱਸ ਰਹੇ ਵੀ ਸੌ ਦੇ ਕਰੀਬ ਹਜੇ ਬੁਕਿੰਗ ਹੋਈ ਪਈ ਹੈ।
ਨਹੀਂ ਹਾਂ, ਹੋਈ ਪਈ ਹੈ ਜੀ, ਤੇ ਬਾਕੀ ਅ, ਬ- ਇਹਨਾਂ ਦੇ ਵੀ ਨੇਗੇ ਤੇ ਉਹ ਵੀ ਨੇਗੇ, ਕਿਉਂਕਿ ਮਦਰ ਡੇ ਦੇ ਵਿੱਚ।
ਅੱਛਾ, ਅੱਜ ਅੱਜ ਲੱਗਦਾ ਸਿੱਧੂ ਮੂਸੇਵਾਲੇ ਦਾ ਕੇਕ ਹੀ ਬਣਨਗੇ ਦਾ ਜਿਹੜੇ ਲੱਗੇ ਪਏ ਹੋ।
ਹਾਂਜੀ ਹਾਂ ਹਾਂ, ਅੱਜ ਮੇਰੇ ਖਿਆਲ ਆ ਵੀ ਅੱਜ ਅਸੀਂ ਇਸੇ ਪ- ਉਲਝੇ ਰਹਾਂਗੇ ਇਸ ਕੰਮ 'ਚ ਵੀ ਬਾਈ ਦੀ ਜਿਹੜਾ ਜਨਮ ਦਿਨ ਹੈ ਉਹ ਮਾਤਾ ਨੂੰ ਵੀ ਸਾਰੇ ਲੋਕ ਆਪਦੀ ਹੀ ਮਾਤਾ ਸਮਝ ਰਹੇ ਨੇਗੇ, ਇਸ ਤਰ੍ਹਾਂ ਲੋਕ ਮਨਾ ਰਹੇ ਨੇ ਜਨਮ ਦਿਨ।
ਹਾਂ। ਅੱਛਾ, ਤੁਸੀਂ ਵੀ ਦਿਲੋਂ ਬਣਾ ਰਹੇ ਹੋਗੇ ਫਿਰ ਅੱਜ ਕੇਕ?
ਹਾਂਜੀ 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 ਹਾਂ ਹਾਂ ਹਾਂਜੀ, ਤੁਸੀਂ ਦੇਖ ਸਕਦੇ ਹੋਗੇ ਫੋਟੋਆਂ ਵਗੈਰਾ ਜਿਵੇਂ ਲਗਾਈਆਂ ਨੇਗੀਆਂ।
ਹੈਂ?
ਹਾਂਜੀ।
ਅੱਛਾ। ਦੁਕਾਨਦਾਰ ਦੇ ਕਹਿਣ ਮੁਤਾਬਕ ਸਿੱਧੂ ਮੂਸੇਵਾਲੇ ਦੇ ਕੇਕ ਦੀ ਝੜੀ ਲੱਗੀ ਪਈ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਪੂਰੀ ਰੀਝਾਂ ਲਾ ਲਾ ਕੇ ਕੇਕ ਤਿਆਰ ਕੀਤੇ ਜਾ ਰਹੇ ਨੇ ਤੇ ਦੂਸਰੇ ਪਾਸੇ ਉਹ ਚੀਜ਼ਾਂ ਵੀ ਇਸ ਦੇ ਉੱਪਰ ਲਿਖੀਆਂ ਜਾ ਰਹੀਆਂ ਨੇ ਜਿਨ੍ਹਾਂ ਨੂੰ ਪੜ੍ਹ ਕੇ ਮਨ ਭਾਵੁਕ ਹੋ ਜਾਂਦਾ ਹੈ। ਅੱਜ ਮਾਤਾ ਦੇ ਕੋਲ ਕੇਕ ਲੈ ਕੇ ਪਹੁੰਚ ਰਹੇ ਸਾਰੇ ਫੈਨ, ਜਿੰਨੇ ਵੀ ਫੈਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹ ਸਿੱਧੂ ਮੂਸੇਵਾਲਾ ਦੇ ਇਸ ਜਨਮ ਦਿਨ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਿੱਧੂ ਨੂੰ ਚਾਹਣ ਵਾਲੇ ਕਿੱਥੇ ਕਿੱਥੇ ਉਸ ਦਾ ਬਰਥਡੇ ਸੈਲੀਬ੍ਰੇਟ ਕਰਨ ਵਾਲੇ ਨੇ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ। ਸਿੱਧੂ ਮੂਸੇਵਾਲਾ ਨੂੰ ਚਾਹਣ ਵਾਲਿਆਂ ਦੀ ਕਮੀ ਨਹੀਂ। ਤੇ ਸਿੱਧੂ ਜੋ ਗੀਤਾਂ ਦੇ ਵਿੱਚ ਕਹਿੰਦਾ ਸੀ, ਅ- ਅਕਸਰ ਲਾਈਵ ਹੁੰਦਾ ਸੀ, ਤਾਂ ਲਾਸਟ ਇੱਕ ਵੀਡੀਓ ਉਸ ਦੇ ਜਨਮ ਦਿਨ ਦੀ ਵੀ ਹੈ ਜਿੱਥੇ ਉਸਨੇ ਕਿਹਾ ਸੀ ਕਿ ਕੇਕਾਂ ਵਾਲਾ ਬਾਬਾ ਕਹਿਣ ਲੱਗ ਜਾਣਗੇ ਲੋਕ, ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੇਕ ਪਿੰਡ ਮੂਸੇ ਪਹੁੰਚਦੇ ਸੀ। ਦੇਖ ਰਹੇ ਹੋ ਤੁਸੀਂ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਨੇ ਤੇ ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ ਤੇ ਕੇਕ ਤਿਆਰ ਹੋਣੇ ਸ਼ੁਰੂ ਹੋ ਗਏ ਨੇ ਤੇ ਵੱਡੀ ਤਾਦਾਦ ਦੇ ਵਿੱਚ ਅੱਜ ਕੇਕ ਜਿਹੜੇ ਆ ਮੂਸੇ ਪਹੁੰਚਣਗੇ। ਫੈਨਸ ਆਪਣੇ ਕੇਕ ਲੈ ਲੈ ਕੇ ਮੂਸੇ ਆਉਣਗੇ ਤੇ ਅ- ਮਾਤਾ ਤੋਂ ਉਹ ਕੇਕ ਕਟਵਾਉਣਗੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਮੋਹਨ ਪੇਸਟਰੀ ਹਾਊਸ ਤੇ ਕੇਕ ਤਿਆਰ ਹੋ ਚੁੱਕੇ ਨੇ ਤੇ ਅੱਜ ਕਿੰਨੀ ਗਿਣਤੀ ਦੇ ਵਿੱਚ ਤੁਸੀਂ ਜਿਹੜੇ ਚਾਹਣ ਵਾਲੇ ਹੋ, ਕਿੰਨੇ ਕੇਕ ਜਿਹੜੇ ਆ ਤਿਆਰ ਕਰਵਾਏ ਨੇ ਤੇ ਕਿੱਥੇ ਕਿੱਥੇ ਤੁਸੀਂ ਸਿੱਧੂ ਮੂਸੇਵਾਲੇ ਦਾ ਬਰਥਡੇ ਸੈਲੀਬ੍ਰੇਟ ਕਰ ਰਹੇ ਹੋ। ਤੇ ਪਰ ਇੱਕ ਗੱਲ ਲਿਖਣਾ ਨਾ ਭੁੱਲਿਓ, ਕੇਕ ਦੇ ਉੱਪਰ ਜਸਟਿਸ ਫॉर ਸਿੱਧੂ ਮੂਸੇਵਾਲਾ ਵੀ ਨਾਲ ਲਿਖਿਆ ਹੋਣਾ ਚਾਹੀਦਾ, ਕਿਉਂਕਿ ਸਿੱਧੂ ਦੇ ਪਿਤਾ ਕੱਲ ਵੀ ਭਗਵੰਤ ਮਾਨ ਨੂੰ ਮਿਲਣ ਦੇ ਲਈ ਗਏ ਸੀ, ਪਰ ਹਾਲੇ ਤੱਕ ਉਹਨਾਂ ਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਜਾਗੀ। ਹਾਲਾਂਕਿ ਮੰਤਰੀ ਨਾਲ ਮਿਲਾ ਮੁਲਾਕਾਤ ਵੀ ਹੋਈ ਹੈ, ਭਰੋਸਾ ਵੀ ਦਿੱਤਾ ਗਿਆ, ਪਰ ਅ, ਸਿੱਧੂ ਮੂਸੇਵਾਲਾ ਦੇ ਇਨਸਾਫ ਦੀ ਕੋਈ ਰਾਹ ਨਹੀਂ ਲੱਭ ਰਹੀ। ਪਰ ਫਿਰ ਵੀ ਇੱਕ ਆਵਾਜ਼ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖ ਕੇ ਜ਼ਰੂਰ ਉਠਾਓ ਤਾਂ ਜੋ ਸਿੱਧੂ ਮੂਸੇਵਾਲਾ ਨੂੰ ਇਨਸਾਫ ਮਿਲ ਸਕੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਤਾਂ ਜੋ ਸਰਕਾਰਾਂ ਤੱਕ ਇਹ ਪਹੁੰਚ ਸਕੇ ਕਿ ਅੱਜ ਜਿੱਥੇ ਪੂਰੇ ਵਿਸ਼ਵ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਮਨਾਇਆ ਜਾ ਰਿਹਾ, ਉੱਥੇ ਹੀ ਉਸ ਦੇ ਜਸਟਿਸ ਦੀ ਆਵਾਜ਼ ਵੀ ਜਿਹੜੀ ਹੈ ਉਹ ਲਗਾਤਾਰ ਬੁਲੰਦ ਕੀਤੀ ਜਾ ਰਹੀ ਹੈ। ਇਹ ਸਿੱਧੂ ਦੇ ਚਾਹਣ ਵਾਲੇ ਨੇ ਤੇ ਸਿੱਧੂ ਨੂੰ ਚਾਹਣ ਵਾਲੇ ਕਿੱਥੇ ਕਿੱਥੇ ਬੈਠੇ ਨੇ ਤੇ ਕਿੰਨਾ ਕੁ ਪਿਆਰ ਕਰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅਜਿਹੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਅੱਜ ਜਨਮ ਦਿਨ ਦਾ ਸਾਰਾ ਅਪਡੇਟ ਤੁਹਾਨੂੰ F O P News ਦੇ ਉੱਪਰ ਮਿਲਦਾ ਰਹੇਗਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਿੱਧੂ ਦੇ ਜਨਮ ਦਿਨ ਦੇ ਲਈ ਹੈਪੀ ਬਰਥਡੇ ਕਮੈਂਟ ਦੇ ਵਿੱਚ ਕਰ ਦਿਓ ਤੇ ਨਾਲ ਹੀ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ।
ਤੇ ਮੈਂ ਕਹਿੰਦਾ ਅੱਜ ਇਹੀ ਕੇਕ ਬਣਾਉਣੇ ਆ, ਦਿਲੋਂ ਬਣਾ ਰਹੇ ਨੇ। ਹੁੰਦਾ ਨਾ ਵੀ ਤੁਸੀਂ ਵੀ ਫੈਨ ਸਿੱਧੂ ਦੇ?
ਹਾਂਜੀ ਹਾਂ, ਬਹੁਤ ਵੱਡੇ ਜੀ।
ਹੈਂ?
ਹਾਂਜੀ ਹਾਂ, ਜ਼ਰੂਰ।
ਅੱਛਾ, ਕਿੰਨੇ ਚਿਰ ਤੋਂ ਫੋਲੋ ਕਰਦੇ ਸਿੱਧੂ ਨੂੰ?
ਅਸੀਂ ਬਾਈ ਪਹਿਲਾਂ ਤੋਂ ਹੀ ਕਰਦੇ ਸੀਗੇ ਤੇ ਹੁਣ ਤਾਂ ਜ਼ਿਆਦਾ ਹੀ ਕਰਨ ਲੱਗ ਗਏ, ਕਿਉਂਕਿ ਲੋਕ ਵੀ ਜ਼ਿਆਦਾ ਕਰਨ ਲੱਗ ਗਏ।
ਹਾਂ ਹਾਂ
ਕਿਉਂਕਿ ਹਾਂਜੀ ਹਾਂ, ਬਾਈ ਨੇ ਬਹੁਤ ਨਾਮ ਖੱਟਿਆ ਗਾ ਤੇ ਮਾਨਸਾ ਦਾ ਨਾਮ ਵੀ ਚਮਕਾਇਆ ਤੇ ਆਪਣੇ ਪਿੰਡ ਦਾ ਤਾਂ ਚਮਕਾਇਆ ਹੀ ਚਮਕਾਇਆ, ਬਾਕੀ ਪੂਰੇ ਇੰਡੀਆ ਦਾ ਹੀ ਨਾਮ ਅੱਗੇ ਗਿਆ ਹੈ ਬਾਈ ਕਰਕੇ।
ਅੱਛਾ, ਤੇ ਖੁਸ਼ੀ ਵੀ ਹੁੰਦੀ ਹੈ ਨਾ ਸ਼ਹਿਰ ਦਾ ਨਾਂ ਜਿਹੜਾ ਲੋਕ ਆਉਂਦੇ ਨੇ, ਦੂਰੋਂ ਦੂਰੋਂ ਫੋਨ ਆ ਰਹੇ ਨੇ, ਹਨਾ?
ਹਾਂਜੀ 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 ਹਾਂਜੀ।
ਤੇ ਬਾਈ ਤੁਸੀਂ ਵੀ ਲੱਗ ਜਾਓ ਹੁਣ, ਹਨਾ, ਸ਼ੇਅਰ ਕਰਨ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਾਤਾ ਨੂੰ ਜਨਮ ਦਿਨ ਦੀ ਵਧਾਈ ਆ, ਦਿਲੋਂ ਵਧਾਈ ਹੈ, ਕਿਉਂਕਿ ਉਸ ਮਾਂ ਨੂੰ ਸਲੂਟ ਹੈ ਜਿਸ ਨੇ ਉਹ ਸੂਰਮਾ ਪੁੱਤ ਜੰਮਿਆ। ਚਾਹੇ ਉਹ ਅੱਜ ਸਾਡੇ ਵਿੱਚ ਨਹੀਂ, ਪਰ ਦਿਲਾਂ ਦੇ ਵਿੱਚ, ਦਿਮਾਗ ਦੇ ਵਿੱਚ ਤਰੋ ਤਾਜ਼ਾ ਹੈ। ਉਸਦੀ ਯਾਦ, ਉਸਦੀ ਸੋਚ, ਉਸਦੀ ਬੁਲੰਦ ਆਵਾਜ਼ ਜਿਹੜੀ ਹੈ ਉਹ ਸਾਡੇ ਦਿਲੋਂ ਦਿਮਾਗ ਦੇ ਵਿੱਚ ਹਮੇਸ਼ਾ ਤਾਜ਼ਾ ਰਹੂਗੀ। ਧੰਨਵਾਦ।